ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਮੂੰਗੀ ਮਸਰ ਦੀ ਦਾਲ ਆ ਇਹ ਬਣਾਉਣੀ ਦੱਸ ਰਹੇ ਹਾਂ ਤੇ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ, ਅਦਰਕ ਤੇ ਲਸਣ ਤੇ ਪਿਆਜ਼ ਕੱਟਿਆ ਹੋਇਆ ਤੇ ਇਹ ਆਪਾਂ ਅਜਵਾਇਣ ਲਈ ਆ ਤੇ ਇਹ ਜੀਰਾ ਲਿਆ ਹੋਇਆ। ਤੇ ਹੁਣ ਆਪਾਂ ਜਿਹੜੀ ਇਹ ਧੋਤੀ ਮੂੰਗੀ ਦਾਲ ਹੈਗੀ ਆਪਣੀ ਮਸਰਾਂ ਦੀ, ਇਹਦੇ ਵਿੱਚ ਕਈ ਵਾਰੀ ਕੈਂਕਰ ਪੱਥਰ ਹੁੰਦਾ ਤੇ ਇਹ ਆਪਾਂ ਚੰਗੀ ਤਰ੍ਹਾਂ ਆਪਾਂ ਚੁਗ ਲੈਣੀ ਆ। ਇਹਨੂੰ ਆਪਾਂ ਚੈੱਕ ਕਰ ਲੈਣਾ ਵੀ ਕੋਈ ਇਹਦੇ ਵਿੱਚ ਰੋੜ ਤਾਂ ਨਹੀਂ ਗਾ। ਕਈ ਵਾਰੀ ਪੱਥਰ ਹੁੰਦਾ, ਪੱਥਰ ਜੜ੍ਹ ਦੇ ਥੱਲੇ ਆ ਜਾਂਦਾ ਤੇ ਇਹਨੂੰ ਚੁਗਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਦੇਖ ਲੈਣਾ ਵੀ ਕੁਛ ਇਹੋ ਜਿਹਾ ਕੁਛ ਹੋਵੇ ਨਾ। ਇਹ ਦਾਲ ਨੂੰ ਦੇਖੋ ਜੀ, ਮੈਂ ਚੁਗ ਲਿਆ ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖ ਲੈਣੀ ਆ। ਇਹ ਗੈਸ ਦੇ ਉੱਪਰ ਕੜਾਹੀ ਰੱਖ ਕੇ ਆਪਾਂ ਸਰ੍ਹੋਂ ਦਾ ਤੇਲ ਦਾ ਪਹਿਲਾਂ ਹੀ ਆਪਾਂ ਤੜਕਾ ਲੈਣਾ। ਇਸ ਲਈ ਮੈਂ ਕਹਿ ਰਹੀ ਹਾਂ ਵੀ ਇਹ ਮੇਰਾ ਜਿਹੜਾ ਮੂੰਗੀ ਮਸਰਾਂ ਦੀ ਦਾਲ ਦਾ ਬਣਾਉਣ ਦਾ ਤਰੀਕਾ ਵੱਖਰਾ, ਕਿਉਂਕਿ ਆਪਾਂ ਤੜਕਾ ਪਹਿਲਾਂ ਹੀ ਲਾ ਦੇਣਾ ਇਹਨੂੰ। ਇੱਧਰ ਮੈਂ ਤੇਲ ਗਰਮ ਕਰਨ ਵਾਸਤੇ ਰੱਖ ਲਿਆ। ਤੁਸੀਂ ਦੇਖ ਸਕਦੇ ਤੇਲ ਦੇ ਵਿੱਚੋਂ ਧੂੰਆਂ ਨਿਕਲ ਰਿਹਾ, ਇਹਦਾ ਕੌੜਾਪਣ ਬਿਲਕੁਲ ਖਤਮ ਹੋ ਗਿਆ। ਜਦੋਂ ਇਹਦਾ ਧੂੰਆਂ ਨਿਕਲਣ ਲੱਗ ਪਏ, ਇਹਦਾ ਕੌੜਾਪਣ ਖਤਮ ਹੋ ਜਾਂਦਾ। ਇਹਦੇ ਵਿੱਚ ਆਪਾਂ ਪਾਇਆ ਪਹਿਲਾਂ ਜੀਰਾ। ਇਹ ਆਪਾਂ ਜੀਰਾ ਪਾਤਾ। ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ। ਇਹ ਮੈਂ ਅਜਵਾਇਣ ਲੈ ਲਈ ਹੈ, ਇਹਨੂੰ ਤਲੀ ਦੇ ਉੱਤੇ ਮਸਲ ਕੇ ਇਹਨੂੰ ਮੈਂ ਪਾਤਾ। ਹੁਣ ਆਪਾਂ ਪਾ ਦਿਆਂਗੇ ਜੀ ਹਰੀ ਮਿਰਚ। ਇਹ ਮੈਂ ਹਰੀ ਮਿਰਚ ਪਾਤੀ ਆ। ਨਾਲ ਹੀ ਮੈਂ ਲਸਣ ਪਾਤਾ। ਇਹਨਾਂ ਨੂੰ ਆਪਾਂ ਕੜਛੀ ਨਾਲ ਹਿਲਾ ਲਵਾਂਗੇ। ਤੇ ਹੁਣ ਆਪਾਂ ਪਿਆਜ਼ ਪਾਤੇ ਆ। ਪਿਆਜ਼ ਨੂੰ ਆਪਾਂ ਫਰਾਈ ਹੋਣ ਤੇ, ਜਦੋਂ ਫਰਾਈ ਤੇ ਨਾਲ ਹੀ ਆਪਾਂ ਪਾਤਾ ਥੋੜ੍ਹਾ ਜਿਹਾ ਅਦਰਕ। ਟਮਾਟਰ ਵੀ ਤੁਸੀਂ ਪਾ ਸਕਦੇ ਹੋ ਵਿੱਚ ਜੀ। ਟਮਾਟਰ ਇਸ ਵਕਤ ਮੇਰੇ ਕੋਲ ਹੈ ਨਹੀਂ ਸੀਗਾ ਤੇ ਟਮਾਟਰ ਮੈਂ ਤਾਂ ਕਰਕੇ ਨਹੀਂ ਪਾਇਆ। ਟਮਾਟਰ ਪਾਉਣਾ ਵੀ ਬਹੁਤ ਜ਼ਰੂਰੀ ਹੈ। ਟਮਾਟਰ ਤੁਸੀਂ ਪਾ ਸਕਦੇ ਹੋ ਕੱਟ ਕੇ ਬਰੀਕ ਬਰੀਕ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਆਪਣੇ ਜਿਹੜੇ ਪਿਆਜ਼ ਉਹ ਫਰਾਈ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਿਆਜ਼ਾਂ ਦਾ ਰੰਗ ਉਹ ਬਦਲ ਗਿਆ ਹੈ। ਇਹਦੇ ਵਿੱਚ ਹੁਣ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਸਕਦੇ ਹੋ, ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਆਪਾਂ। ਹਰੀ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਈ ਹੋਈ ਆ ਤੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ।
ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭੁੰਨਦੇ ਹਾਂ ਤੇ ਫਿਰ ਤੁਸੀਂ ਜਿੰਨਾ ਪਾਣੀ ਪਾਉਣਾ ਉਨਾ ਤੁਸੀਂ ਪਾ ਸਕਦਾ, ਜਿੰਨਾ ਤੁਹਾਨੂੰ ਪਤਾ ਵੀ ਇੰਨੇ ਸਾਡੇ ਪਾਣੀ ਦੇ ਨਾਲ ਦਾਲ ਬਣ ਜੂਗੀ ਤੇ ਉਨਾ ਤੁਸੀਂ ਪਾਣੀ ਪਾ ਲੈਣਾ। ਇਹ ਮੇਰੀ ਇੱਕ ਕੌਲੀ ਦਾਲ ਦੀ ਸੀ ਤੇ ਮੈਂ 1 ਲੀਟਰ ਪਾਣੀ ਪਾ ਕੇ ਤੇ ਉੱਪਰੋਂ ਢੱਕਤਾ ਹੈ। ਦੇਖ ਸਕਦੇ ਆ ਪਾਣੀ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਜਿਹੜੀ ਮੂੰਗੀ ਮਸਰ ਆਪਣੀ ਦਾਲ ਆ ਉਹ ਆਪਾਂ ਵਿੱਚ ਪਾ ਦਿਆਂਗੇ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਵਾਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜੇ ਤੁਹਾਨੂੰ ਪਾਣੀ ਥੋੜ੍ਹਾ ਲੱਗੇ ਤਾਂ ਤੁਸੀਂ ਪਾਣੀ ਹੋਰ ਵੀ ਪਾ ਸਕਦੇ ਹੋ। ਜਦੋਂ ਤੁਹਾਡਾ ਜਿਹੜੀ ਦਾਲ ਆ ਉਹ ਉਬਾਲਾ ਆਉਣ ਲੱਗ ਪਊਗਾ, ਉਦੋਂ ਤੁਸੀਂ ਹੋਰ ਪਾਣੀ ਵੀ ਪਾ ਸਕਦੇ ਹੋ। ਤੇ ਆਪਾਂ ਕੜਾਹੀ ਦੇ ਵਿੱਚ ਦਾਲ ਬਣਾ ਰਹੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਕੜਾਹੀ ਦੇ ਵਿੱਚ ਕਈ ਵਾਰੀ ਉਬਾਲ ਆ ਜਾਂਦਾ ਦਾਲ ਨੂੰ, ਤੇ ਇਹਦੇ ਵਾਸਤੇ ਮੈਂ ਇੱਕ ਟ੍ਰਿਕ ਤੁਹਾਨੂੰ ਦੱਸਣਾ ਵੀ ਤੁਸੀਂ ਕੀ ਕਰਨਾ ਜਿਹੜਾ ਤੁਹਾਡੇ ਦਾਲ ਨੂੰ ਉਬਾਲ ਨਾ ਆਵੇ। ਤੇ ਥੋੜ੍ਹਾ ਜਿਹਾ ਮੈਂ ਪਾਣੀ ਹੋਰ ਪਾਤਾ, ਮੈਨੂੰ ਘੱਟ ਲੱਗਦਾ ਸੀਗਾ ਤੇ ਪਾਣੀ ਮੈਂ ਹੋਰ ਪਾਤਾ। ਤੇ ਹੁਣ ਆਪਣੀ ਜਦੋਂ ਦਾਲ ਨੂੰ ਉਬਾਲਾ ਆਉਣ ਲੱਗ ਪਿਆ ਤੇ ਉਦੋਂ ਮੈਂ ਤੁਹਾਨੂੰ ਦੱਸੂੰਗੀ ਵੀ ਇਹਦੇ ਵਿੱਚ ਤੁਸੀਂ ਕੀ ਪਾਉਣਾ ਹੈ। ਵੀਡੀਓ ਤੇ ਜੇ ਤੁਸੀਂ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਮੇਰੀ recipe ਤੁਹਾਨੂੰ ਕਿਹੋ ਜਿਹੀ ਲੱਗੀ। ਹੁਣ ਤੁਸੀਂ ਦੇਖ ਸਕਦੇ ਆ ਥੋੜ੍ਹਾ ਥੋੜ੍ਹਾ ਉਬਾਲ ਉੱਠਣ ਲੱਗ ਪਿਆ ਦਾਲ ਦੇ ਵਿੱਚ। ਇਹ ਦੇਖੋ ਜੀ, ਹੁਣ ਮੈਂ ਇਹਦੇ ਵਿੱਚ ਆਪਾਂ ਮੱਖਣੀ ਪਾ ਦੇਣੀ ਆ। ਮੱਖਣ ਜਿਹੜਾ ਹੁੰਦਾ ਨਾ, ਮੱਖਣ ਪਾ ਦਿਓ ਤੇ ਫਿਰ ਜਿਹੜੀ ਦਾਲ ਆ ਉਹ ਬਾਹਰ ਨਹੀਂ ਨਿਕਲਦੀ ਆਪਣੀ। ਇਹ ਤੁਸੀਂ ਜ਼ਰੂਰ ਕਰਕੇ ਵੇਖਣਾ। ਤੁਸੀਂ 2 ਚਮਚੇ ਵੀ ਪਾ ਸਕਦੇ, 3 ਵੀ ਪਾ ਸਕਦੇ ਹੋ। ਮੈਂ 1.5 ਕੁ ਚਮਚਾ ਪਾਇਆ ਹੋਇਆ ਮੱਖਣ ਦਾ ਤੇ ਤੁਸੀਂ ਵੱਧ ਵੀ ਪਾ ਸਕਦੇ ਆ। ਤੇ ਇਹ ਆਪਾਂ ਜਿਹੜੀਆਂ ਆਪਣੀਆਂ ਪੁਰਾਣੀਆਂ ਬਜ਼ੁਰਗਾਂ ਉਹਨਾਂ ਦਾ ਤਜਰਬਾ ਕੀਤਾ ਹੋਇਆ ਵੀ ਬਿਲਕੁਲ ਵੀ ਜਿਹੜੀ ਦਾਲ ਆ ਉਹ ਬਾਹਰ ਨਹੀਂ ਨਿਕਲਣੀ, ਜਾਣੀ ਕਿ ਇਹਨੂੰ ਜਿਹੜਾ ਉਬਾਲ ਆਣ ਕੇ ਇਹ ਬਾਹਰ ਨੂੰ ਨਿਕਲ ਆਉਂਦੀ ਦਾਲ, ਉਹ ਨਹੀਂ ਨਿਕਲੂਗੀ। ਤੁਸੀਂ ਇਸੇ ਤਰੀਕੇ ਨਾਲ ਤੁਸੀਂ ਦਾਲ ਨੂੰ ਬਣਾ ਕੇ ਵੇਖਣਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਦਾਲ ਬਣਦੀ। ਤੁਸੀਂ ਇੱਕ ਰੋਟੀ ਦੇ ਥਾਂ ਤੇ ਤੁਸੀਂ 2 ਰੋਟੀਆਂ ਖਾਓਗੇ। ਕਈ ਭੈਣਾਂ ਹੁਣ ਕੁੱਕਰ ਦੇ ਵਿੱਚ ਦਾਲ ਬਣਾ ਲੈਂਦੀਆਂ, ਕੁੱਕਰ ਦੇ ਵਿੱਚੋਂ ਨਾਲੋਂ ਇਹ ਜਦੋਂ ਆਪਾਂ ਕੜਾਹੀ ਦੇ ਵਿੱਚ ਦਾਲ ਬਣਾਉਂਦੇ ਹਾਂ ਬਹੁਤ ਹੀ ਟੇਸਟੀ ਬਣਦੀ ਹੈ। ਵੈਸੇ ਤਾਂ ਹਾਰੇ ਦੀ ਦਾਲ ਬਹੁਤ ਜ਼ਿਆਦਾ ਟੇਸਟੀ ਬਣਦੀ ਜਦੋਂ ਆਪਾਂ ਭਾਂਡੇ ਦੇ ਵਿੱਚ ਬਣਾਉਂਦੇ ਹਾਂ, ਆਪਣਾ ਜਿਹੜਾ ਦੂਜਾ ਹੁੰਦਾ ਭਾਂਡਾ ਬਣਿਆ ਮਿੱਟੀ ਦਾ, ਉਹਦੇ ਵਿੱਚ ਵੀ ਬਹੁਤ ਟੇਸਟੀ ਬਣਦੀ ਹੈ, ਕਿਉਂਕਿ ਅੱਜ ਕੱਲ੍ਹ ਹੁਣ ਜਿਹੜੇ ਆਪਣਾ ਗੈਸ ਚੁੱਲ੍ਹੇ ਚੱਲ ਪਏ ਆ ਤੇ ਇਹ ਆਪਾਂ ਕੜਾਹੀ ਦੇ ਵਿੱਚ ਦਾਲ ਬਣਾਈ ਆ।
ਤੁਸੀਂ ਦੇਖ ਸਕਦੇ ਆ, ਮੇਰੀ ਦਾਲ ਨੂੰ ਉਬਾਲ ਆਉਣ ਲੱਗ ਪਿਆ। ਆਪਣੀ ਜਿਹੜੀ ਦਾਲ ਆ, ਉਹ ਰਿੱਝਣ ਲੱਗ ਪਈ ਆ। ਤੁਸੀਂ ਸਲੋ ਗੈਸ ਤੇ ਕਰਕੇ ਇਹਨੂੰ ਰਿੱਝਣ ਦੇਣਾ ਹੈ ਤੇ ਮੈਂ ਇਸ ਤਰ੍ਹਾਂ ਉੱਤੋਂ ਢੱਕ ਦੇਣਾ ਤੇ ਇਹ ਜਮਾਂ ਵੀ ਜਿਹੜੀ ਬਾਹਰ ਨਹੀਂ ਨਿਕਲੂਗੀ। ਤੁਸੀਂ ਦੇਖ ਸਕਦੇ ਹੋ, ਦਾਲ ਆਪਣੀ ਬਣਨ ਲੱਗ ਪਈ ਆ। ਇਹ 10 ਮਿੰਟਾਂ 'ਚ ਹੀ ਉਬਾਲੀ ਆਣ ਕੇ ਤੇ 10-15 ਮਿੰਟਾਂ ਤਾਈਂ ਇਹ ਬਣ ਜਾਂਦੀ ਹੈ। ਜੇ ਤੁਸੀਂ ਜਲਦੀ ਬਣਾਉਣੀ ਹੈ ਤਾਂ ਤੁਸੀਂ ਪਾਣੀ ਦੇ ਵਿੱਚ ਭਿਉਂ ਕੇ ਵੀ ਰੱਖ ਸਕਦੇ ਹੋ। ਤੁਸੀਂ 15 ਮਿੰਟ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ ਤੇ ਦਾਲ ਤੁਹਾਡੀ ਛੇਤੀ ਬਣ ਜੇਗੀ। ਇਹ ਮੈਂ ਢੱਕਤੀ ਸੀ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਣ ਕੇ ਰੈਡੀ ਹੋ ਗਈ ਆ। ਬਹੁਤ ਹੀ ਵਧੀਆ ਆਪਣੀ ਦਾਲ ਬਣੀ ਆ। Thank you for watching.